ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Turban King Jaskarandeep Singh YouTube channel. ਜਿਹਨੇ ਵੀਰ ਵੀਡੀਓ ਦੇਖ ਰਹੇ ਨੇ, ਆਪ ਸਭ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
Audio Jungle. Audio Jungle.
ਬਹੁਤ ਸੋਹਣੀ ਆਈ ਹੈ। ਬਹਿ ਜਾ ਦੋ ਮਿੰਟ।
ਹਿੱਲਤੀ ਹਿੱਲਤੀ।
ਬਹਿ ਜਾ, ਬਹਿ ਬਹਿ ਜਾ ਕਰ ਦੋ ਮਿੰਟ, ਚੈੱਕ ਲਗਾ ਦੇ ਵੇ।
ਅੱਗ ਲੱਗੀ ਯਾਰ ਇਹ।
ਅੰਬਲ ਅੰਬਲ ਅੰਬਲ
ਪਰ ਇਧਰੋਂ ਵੀ ਜਾਂਦਾ ਲੋਕ ਐਟਮ ਕਰਦੇ ਨੇ ਉਧਰ ਦੇ ਐਟਮ ਲਾਓ ਬਲੌਗ ਜੀ।
ਅੰਬਲ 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 ਅੰਬਲ।
ਹੱਥ ਪਾ ਯਾਰ ਵੀ।
ਤਾਰ ਟੁੱਟ ਗਈ ਵੀਰੇ ਤੂੰ ਵੀ ਦੀ।
ਟੇਢਾ ਜਾ ਕਿਵੇਂ ਖੜਾ, ਸਿੱਧਾ ਖੜਦਾ।
ਤੂੰ ਚੱਲ ਵੀਡੀਓ ਬਣਾਈ।
ਇਹ ਦਿਖਣਾ ਨਹੀਂ ਤੇਰਾ ਜੱਟ ਸੂਰਮੇ।
ਲੈ ਲੈ ਲੈ, ਉੜ ਉੜ ਨਾ ਜਾਈਂ ਕਿਤੇ ਇੱਥੋਂ। ਹੱਸ ਲਾ ਥੋੜਾ ਜਿਹਾ, ਕਰਜ਼ਾ ਚੜਿਆ ਹੋਇਆ, ਕਰਜ਼ਾ ਚੜਿਆ ਹੋਇਆ ਇਹਦੇ।
ਕਰਚਾ ਜਿਹੜਾ ਇਹ ਸਾਈਡ ਤੋਂ ਇੱਧਰ ਨੂੰ ਘੁੰਮ ਕੇ, ਇੱਧਰ ਨੂੰ ਘੁੰਮ।
ਓਏ
ਹਾਂ, ਇੱਧਰ ਨੂੰ ਘੁੰਮ।
ਇੱਧਰ
ਹਾਂ, ਹੁਣ
ਆਉਂਦਾ ਹੀ ਨਹੀਂ।
ਉੱਤੇ ਨੂੰ ਦੇਖ ਲੈ ਜਾ, ਇੱਧਰ ਟੇਢਾ ਦੇਖ, ਟੇਢਾ ਉੱਪਰ।
ਆਓ ਦੇ, ਹਾਂ ਆਓ ਦੇ ਓਏ।
ਵੀ ਰਾਮ ਗੜੀਆਂ ਨੂੰ ਹਜ਼ਾਰ ਰੁਪਏ ਲੱਗਦਾ।
ਅੱਗੇ ਵੀਰੇ ਟੋਲ ਕੜਿਆ ਭੈਣ ਦੀ ਲੱਡੂ ਓਏ,
ਤੂੰ ਵੀ ਵਜਾ ਕੇ ਦਿਖਾ ਫਿਰ ਓਏ, ਚੱਲ ਗਾਣਾ ਗਾ ਕੇ ਦਿਖਾ ਓਏ,
ਓ ਲੱਡੂ ਓਏ।
ਗਾਣਾ ਗਾ ਕੇ ਦਿਖਾ।
ਆੜਾ ਤੁੰਬਾ ਆਏ ਵੜਿਆ ਹੋਇਆ। ਆਨੋ ਆਨੋ ਦੋ ਥੋੜੇ ਨਹੀਂ ਤੁਹਾਨੂੰ
ਹਟ ਜਾ ਬਾਬੇ।
ਜਲਦੀ ਭੁੱਲਾ ਲਾਉਣ ਚਾਹ ਦੂਸਰਾ
ਚਲੋ ਚਲੋ ਲਾ ਬਸ ਯਾਰ,
ਕੰਨ ਪਿੱਛੇ ਬਾ ਦੋ
ਤੂੰ ਗਾਲ ਗੂਲ ਨਹੀਂ ਕੱਢਣੀ ਬਈ ਕਿਸੇ ਨੇ।
ਹੁਣ ਖਿੱਚ।
ਓਏ ਆਹ ਖੋਲ, ਓਏ ਆਹ ਖੋਲ।
ਖੋਲੂ ਰੋਜ਼ ਉਹ ਜਾ ਯਾਰ, ਪਹਿਲਾਂ ਇਹਨੂੰ ਖੋਲ। ਆਹ ਕਿੱਥੇ ਫਸਾ ਲਿਆ ਹੁਣ? ਖੋਲ
ਲੈ ਆਪਣੇ ਨੂੰ
ਨਹੀਂ, ਇਹ ਨਹੀਂ ਖੋਲਣਾ। ਉਹ ਨਹੀਂ, ਕੋਈ ਨਹੀਂ, ਦਾਈ ਬੰਨਿਆ ਆਣਾ ਯਾਰ। ਚੱਲ ਚੱਲ ਆ ਜਾ।
ਮਾਗਾ ਫੋਟੋਗ੍ਰਾਫੀ ਸਰੇ ਹੀ ਕਰਦਾ ਵੇ। ਕੀ ਤੋਂ ਸਿੱਖੇਗਾ ਓਏ ਤਾਂ?
ਵਾਹ ਯਾਰ, ਟੇਕ
ਆਉਂਦਾ ਵੀ ਆ ਲਾਉਣਾ ਤੈਨੂੰ?
ਕੀ ਖਿੱਚਣੀ ਆ? ਫੁੱਲ।
ਉਹ ਜਸਕਰਨ ਆਉਂਦਾ ਨਹੀਂ ਇਹਨੂੰ ਲਾਉਣਾ ਯਾਰ।
ਐਵੇਂ ਐਵੇਂ ਸਿਰਫ ਤੈਨੂੰ
ਮੈਂ ਲਾਵਾਂ।
ਆਉਂਦਾ ਲਾਉਣਾ? ਆਹੋ ਉਹਨੂੰ ਆਉਂਦਾ।
ਆਹੀ ਚਾਹੀਦਾ।
ਫੜ ਜਾ, ਫੜ ਇਹਨੂੰ। ਉਹ ਮੈਨੂੰ ਆਉਂਦਾ।
ਪਰਾਂ ਹੋ ਜਾ ਤੂੰ, ਬੰਦ ਕਰ ਦੇ, ਬੰਦ ਕਰ ਦੇ।
ਫੜ
ਚਾਦਰਾ ਲਾਉਂਦੇ ਨੇ।
ਕਿੱਧਰ ਕਦੋਂ ਚੱਲਣ ਬੜਾ ਛੋਟਾ ਹੀ ਰਹਦਾ ਯਾਰ।
ਆਹ ਦੇਖ ਲੈ, ਇਹ ਜਲੂਸ ਕੱਢ ਨਹੀਂ ਥੱਲੇ ਜੀ ਪਜਾਮਾ ਉੱਤੇ ਹੀ ਚਾਦਰਾ।
ਖੜ ਜਾ ਯਾਰ, ਰਹਿਣ ਦੇ ਤੂੰ, ਰਹਿਣ ਦੇ। ਓਏ ਕਿਹੜਾ ਲੱਗਦਾ ਹੁੰਦਾ ਵੀਰੇ?
ਉਹ ਦਾਤੀ ਜੀ ਵੀ ਲਿਆਉਂਦੇ ਓਏ।
ਉਹ ਹੁਣ ਬਣਾ ਇਹਦੀ ਵੀਡੀਓ, ਵੀਡੀਓ ਬਣਾ ਉਹਦੀ। ਹੂੰ ਮੈਂ ਦੇਖੀ ਇਧਰ ਦੀ ਲੈ ਪਾਣਾ ਜਿਹਾ
ਆਹ ਦੇਖ ਲਓ, ਇੱਕ ਪੁੱਠੇ ਕੰਮ ਕਰਦਾ।
ਸਾਲਿਆਂ ਨੇ ਸਾਈਕਲ ਦੇਖੀ ਕਿੱਥੇ ਲਾਇਆ? ਉੱਥੇ ਹੀ ਲਾਇਆ।
ਓਏ ਕਾਇ ਜੇ ਕਮੇਜੀ ਗਾਣਾ ਹੈ ਜੋ ਕਾਇ
ਗੱਲ ਜੀ ਬਣਦੀ ਨਹੀਂ।
ਇੱਧਰ ਬਣਾ ਯਾਰ, ਤੂੰ ਪਤਾ ਨੀ ਕਿੱਥੇ ਗਏ।
ਯਾਰ ਕਮੇ ਬਣੂ ਗੱਲ।
ਮੈਂ ਖਾ ਟੇਡਾ ਖੜ
ਆ ਜਾ।
ਕੋਠਾ ਨਹੀਂ, ਬਸ ਥੋੜੇ ਉੱਤੇ ਜਾਣੀ ਕਿ ਗੇਟ ਤੋਂ ਉੱਤੇ।
ਐ ਤੂੰ ਵੀ ਵਾਲੇ ਦਾ ਨਾ।
ਮੂੰਹ ਉੱਤੇ ਨੂੰ ਹੁੰਦਾ, ਅੱਖਾਂ ਮੀਚ ਕੇ ਐਂ ਕਰ ਵੀ ਜਿਵੇਂ ਸੁਰ ਜਿਹਾ ਲਾਉਣਾ ਉਹਨਾਂ ਨੂੰ।
ਇੱਥੇ ਕਾਪੀ ਕੂਪੀ ਨਹੀਂ ਹੈਗੀ। ਉਹ ਵੀਰੇ ਜੀ
ਮੈਂ ਫਿਰ ਗਲਤੀ ਹੋ ਗਈ ਵੀਰੇ।
ਵੈਰੀ ਮੈਂ ਪੁੱਛਣਾ ਵੀ ਤੂੰ ਠੀਕ ਆ? Are you okay?
ਉਹ ਚੱਲ,
ਫੋਟੋਗ੍ਰਾਫਰ ਥੱਕ ਗਏ ਨੇ, ਮੁੰਡਿਆਂ ਨੇ ਬੱਸ ਕਰਾਤੀ।
ਉਹ ਐਂ ਕਰ, ਖੜ ਜਾ ਹੁਣ
ਇਹ ਲੱਕੜਾਂ ਕਿਹਨਾਂ ਦੀਆਂ ਖਿੱਚਣੀਆਂ ਨੇ?
ਚੱਲੋ ਓਏ।
ਤੋਰਾ ਖਿੱਚ ਖਿੱਚਦੇ ਯਾਰ ਇਹਦੀ।
ਓਏ ਕਾਰਡ ਕੋਈ ਲੱਗਦਾ ਥੱਕ ਕੇ ਨਾ ਰਹਿ ਜਾਣ ਤੈਨੂੰ।
ਹੈ ਉਰੇ ਆਉਂਦੀਆਂ ਬੰਦ।
ਜੀ ਆਉਂਦਾ ਨਹੀਂ ਰਹਿਣ ਦੇ, ਆਉਂਦਾ ਨਹੀਂ।
ਆਹ ਦੇਖ ਲਾ ਲੈ, ਲਾ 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 ਲਾ।
ਓਏ ਇਹ ਤੇ ਡੱਬਾ ਡੁੱਬਾ ਦਾ ਹੁੰਦਾ
ਇਹਨੂੰ ਹੱਥ 'ਚ ਫੜ ਕੇ ਰੱਖ।
ਡੱਬੇ ਨੂੰ ਰੋਟੀ ਖਾਣੀ ਆ।
ਓਏ ਆ ਯਾਰ ਫੜ ਤੂੰ ਰੇ ਟੰਡ ਕੇ ਦਿੰਦੇ। ਉਹ ਯਾਰ ਇੱਥੇ ਕੌਣ ਟੰਗਦਾ ਹੁਣ ਦੱਸ ਮੈਨੂੰ, ਮੋਢੇ ਤੇ ਪਾ ਲਾ।
ਵਧੀਆ ਕੀ ਹਾਲ ਨੇ ਰਿੱਕੀ?
ਆ ਯਾਰ ਤੇਰੇ ਕੋਲ ਚੰਗੀ ਲੱਗਦੀ ਆ। ਉਹ ਤੂੰ ਖੇਤੀ ਕਰਨਾ ਤੇਰੇ ਕੋਲ ਕਹੀ ਚੰਗੀ ਲੱਗੂ।
ਉਹ ਪੈਰ ਉਹ ਦੋ ਹੀ ਜਾਣੇ ਕਾਹਦੇ, ਇੱਕ ਜਾਣਾ ਖੜਾ ਹੋ ਜਾ ਤੁਹਾਡੇ ਚ। ਉਹ ਝੋਲਾ ਇੱਧਰ ਨੂੰ ਕਰ ਲੈ, ਇੱਥੇ ਨਹੀਂ ਟੰਗਦੇ। ਉਹ
ਹੁਣ ਕਿਹਾ ਯਾਰ
ਪਹਿਲਾਂ
ਬਹੁਤ
ਮੈਂ ਵੀ ਆ ਮੰਜੇ ਦੇ ਪਾਵੇ ਦੇ ਟੰਗ
ਬਹਿ ਕੇ ਕਰ ਲੈਣ ਦੇ।
ਮਨਦੀਪ ਹੈਲੋ,
ਥੱਲੇ ਲੱਗਦਾ।
ਸਿਮਰਨ ਸਿੰਘ ਕਿੱਦਾਂ ਜੀ? ਵਧੀਆ। ਹੈਲੋ ਸਿੰਘ
ਖਿੱਚ ਦੇ ਭਾਈ ਹੁਣ।
ਕੁਝ ਨਾ ਕਰੋ, ਇਹਦੇ 'ਚ ਕੈਮਰਾ ਪਾ ਲਓ,
ਉਹ ਖਿੱਚ।
ਰਾਜ ਸਰਦਾਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਥੋੜਾ ਜਿਹਾ ਭਰਿਆ ਲੱਗੂਗਾ ਖਾਲੀ
ਹਾਂ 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 ਫੜੋ, ਮੈਂ ਕਰਦਾ ਯਾਰ।
ਰੋਕ ਲੋ ਕੀ
ਖੋਲੀ ਇਹਨੂੰ ਓਏ।
ਭਰਿਆ ਹੋ ਜਾ।
ਹੈਲੋ।
ਹੈਲੋ,
ਸੌਰੀ ਬਈ, ਗਲਤੀ ਹੋ ਗਈ।
ਹਾਂ, ਉਹ ਚੀਜ਼ ਕਰਨੀ ਆ ਤੇ ਪੈਰ ਭਾਵੇਂ ਥੋੜੇ ਜਿਹੇ ਉੱਤੇ।
ਉਹ ਫਨੀ ਵੀਡੀਓ ਬਣਾ ਲਓ ਕੋਈ। ਉਹ ਬਣਾਈਓ ਕੋਈ ਸਟੋਰੀ ਸੋਚ ਕੋਈ ਤਿੰਨ ਚਾਰ ਜਾਣ ਵਾਲੀ। ਅੱਜ ਫਨੀ ਵੀਡੀਓ ਬਣਾ ਲਿਆ।
ਐ ਕਰ ਮੈਂ ਉਹਦੇ ਮਾਤਾ ਹੱਥ ਓਏ ਪ੍ਰੋਡਿਊਸਰ ਵਾਲੀ ਉਹ ਬਣਾ ਲੈਂਦੇ ਆ।
ਉਹ ਬੜੇ ਘੈਂਟ ਰਿਹਾ ਪ੍ਰੋਡਿਊਸਰ ਦਾ।
ਉਹ ਤੂੰ ਤਾਇਆ ਬਣ ਜਾ ਓਏ, ਸਾਈਕਲ ਤੇ ਆ ਜੀ ਇੱਧਰ।
ਆ ਲੈ।
ਨਾਲ ਤਾਂ ਬੰਦਾ ਠੀਕ ਹੈ। ਬੁਲਾ ਲੈ ਕੇ ਅੰਦਰੋਂ ਬੁਲਾ।
ਉਹ ਬੇਟਾ ਖੜ ਥੋੜਾ ਦੂਏ ਪਾਸੇ ਨੂੰ ਹੋਰ ਹੋ ਜਾ, ਘੁੰਮ ਜਾ।
ਘੁੰਮ।
ਛੱਡ ਦੇ ਪਹਿਲੇ ਬਸ ਬਸ ਆ ਮੂਰੇ ਹੋਰ ਹੁਣ ਛੋਟਾ ਕਰਦੇ ਜੇ ਬਾਹਲਾ ਕਰ ਲੈਣਾ।
ਓਏ ਆ ਬਣਾਓ ਓਏ ਫਨੀ ਵੀਡੀਓ।
ਆਪਣੇ ਗੁਰਸਾਹਿਬ ਸੋਹਲ ਇੰਸਟਾਗ੍ਰਾਮ ਤੇ ਆਈਡੀ ਹੈ ਇਹਨਾਂ ਦੀ।
ਮਜ਼ਾ ਲੈ
Yeah, baby.
ਬਸ ਉਹ ਲਿਆ ਜਿਹੜੇ ਚਾਦਰ ਲਾਉਣਾ,
ਤੇ ਅੱਜ jaskarandeep singh turban king ਤੇ ਆ
ਆ ਜਾ ਚਾਦਰਾ ਲਾਉਣਾ,
ਓਏ
ਜਗਦੀਪ ਸਿੰਘ ਤੇ ਆ ਹੈਗੇ ਨੇ ਆਪਣੇ
ਪੱਲਾ ਚੱਕ ਉੱਪਰ ਬਸ।
ਸੁਖਦੀਪ ਔਜਲਾ।
ਇਹ ਆ ਤੂੰ
ਸੁਖਦੀਪ ਔਜਲਾ, ਇੰਸਟਾਗ੍ਰਾਮ ਤੇ ਆਈਡੀ ਆ।
ਉਹ ਹੱਥ ਬਲੌਗ ਬਣਨਾ ਚਾਹੀਦਾ।
ਆ ਬਣਾ ਦੇ ਬਲੌਗ ਵਧੀਆ ਚਾਦਰ ਵਾਲਾ।
ਫੇਰ ਗੁਰਸਾਹਿਬ ਸਾਹਿਬ ਤੇ
ਆ ਫੇਰ ਗੁਰਸਾਹਿਬ ਬਹੁਤ ਵਧੀਆ ਫੋਟੋਗ੍ਰਾਫਰ ਨੇ, ਮੈਂ
ਸਾਹਮਣੇ ਬਣਾਈ
ਸਾਹਮਣੇ ਬਲੌਗ ਬਣਾ ਸਾਹਮਣੇ ਬਲੌਗ ਬਣਾ ਚਾਦਰ ਵਾਲਾ।
ਕਹਿੰਦਾ ਸਿਰਾ ਹੀ ਲਾ ਦਿੰਦੇ ਨੇ ਜੀ ਇਹ। ਤੇ ਆ ਹੁਣ ਚਾਦਰਾ ਲਾ ਰਹੇ ਨੇ,
ਪੈਰਾਂ ਥੱਲੇ ਨੂੰ ਫੜੀ ਇਹਨੂੰ ਇੱਧਰ
ਇੱਧਰ ਤੇ ਕਹਿੰਦੇ ਥੱਲੇ
ਇੱਥੇ ਰੱਖ।
ਸਿੱਖ ਲਈ ਹੁਣ।
ਰੱਬ ਗਿਆ
ਐਵੇਂ ਲੱਗਦਾ ਦੇਖਿਆ ਮੈਂ ਇਕੱਠਾ ਜਿਹਾ ਕਰਦਾ ਜੀ ਮੂਹਰੋਂ।
ਨਹੀਂ ਆਉਂਦਾ ਬਸ
ਵੀਡੀਓ ਨਾਲ ਤੇਰੇ ਪਾਉਣਾ
ਆ ਵੀ ਮੈਂ ਵੀ
ਥੋੜਾ ਕਹਿੰਦਾ ਮੈਂ ਆਉਣਾ।
ਤੇ ਬਾਈ ਖਿੱਚੀ ਕਦ ਨਹੀਂ ਜਾਂਦੀ ਹੈਗੀ।
ਆ ਕੀ ਹੋ ਗਿਆ?
ਮੈਨੂੰ ਤਾਂ ਖਿੱਚਣੀ ਨਹੀਂ ਆਉਂਦੀ, ਮੈਂ ਜੋ ਦੇਖੀ ਜਾਂਦਾ ਵਿੱਚ ਦੇ।
ਪਤਾ ਕੋਈ ਲੋੜ ਨਹੀਂ, ਖੜ ਜਾ ਖੜ ਜਾ ਖੜ ਜਾ।
ਆ ਖਿੱਚੀ ਦੇ ਬਈ ਇਹਦਾ ਲਾਉਣਾ ਮਾਨਾ ਤੇ ਪਾਣੀ ਨਾ ਪੀਓ ਯਾਰ ਮੈਨੂੰ।
ਚਲੋ ਦੱਸੋ ਦੇ ਯਾਰ ਕਿਵੇਂ ਦੀ ਆ।
ਹਾਂ, ਇਹ ਹੁੰਦਾ। ਉੱਪਰ ਨੂੰ ਕਾ ਖਿੱਚੀ ਜਾਂਦਾ, ਉੱਪਰ ਨੂੰ ਆਉਂਦਾ ਯਾਰ ਉਹ।
ਉਹ ਯਾਰ ਆਪੇ ਉਹ ਬਾੜੀ ਚਿੱਟੀ ਖਿੱਚਦੀ ਓਏ ਕੀ ਤੇਰਾ ਨੂੰ ਰੂਬਨ ਆਹੋ ਥੋੜੀ ਉੱਚੋਂ ਖਿੱਚ ਵੀਰਾ ਨਹੀਂ।
ਅੱਛਾ, ਓਏ ਮੈਂ ਮਾਰਨਾ ਓਏ। ਹੁਣ ਤਾਂ ਲਾ ਦੂੰ ਮੈਂ।
ਆ ਮੈਨੂੰ ਕਿਹੜਾ ਸੁਣਦਾ ਹੈ?
ਲਾ ਫਿਰ ਹੁਣ ਲਾ ਚਾਦਰਾ ਜਿਹਾ ਖੜਾ ਹੋਇਆ ਮੈਂ ਆਉਣਾ ਬਾਥਰੂਮ। ਚਲੋ ਮੈਂ ਵੀ ਕੁੜਤਾ ਪਾ ਕੇ ਆਉਣਾ ਜੀ।
ਪਹਿਲਾਂ ਆਉਣਾ ਹੀ ਪਾ ਕੇ।
ਮੈਨੂੰ ਦੱਸਿਆ ਹੀ ਨਹੀਂ ਮੇਰਾ ਤੇ।
ਫੋਟੋ ਮਾਰੂ ਵੀਡੀਓ ਤੁਹਾਡੀ ਕੋਈ ਨਹੀਂ।
ਉਹਦੇ ਉਹਦੇ ਫੋਟੋ ਉਹਦੇ
ਉਹ ਖਿੱਚੀ ਰੂਬਨ ਨੇ ਫੋਟੋ ਖਿੱਚਦੀ।
ਲੈ ਜੀ ਇੱਧਰ।
ਛੇਰੀ ਛੇਰੀ ਲਾ ਲਾ ਚਾਦਰਾ।
ਉਹ ਸਕਰੀਨ ਤੇ ਨਾ ਖਿੱਚ ਤੂੰ ਖੜਾ ਤਾਂ ਦੇਣੀ ਆ।
ਖਲਾਉਂਦਾ ਨਹੀਂ।
ਲਾ ਵੀ ਹੁਣ ਲਾ ਓਏ।
ਫੋਕਸ ਕਰ ਲੈਂਦੇ।
ਕਿਉਂ ਲਾਈ ਸੁਖਦੀਪ ਓਏ।
ਮਤਲਬ ਪੂਰਾ ਤਾਂ ਨਹੀਂ।
ਆਪਣੇ ਕਿਸੇ ਇੱਧਰ ਅਰੇ ਖਿੱਚਣਾ ਪਹਿਲਾਂ ਯਾਰ।
ਦੇਖੋ ਜੀ ਸ਼ੂਟ ਚੱਲਦਾ ਹੋਇਆ।
ਇਹਦੀ ਇੱਧਰ
ਬੋਲ ਇੱਥੋਂ ਬੋਲਣਾ।
ਹਾਂ, ਮਗਰ ਹੋਇਆ ਨਾ।
ਖੜ ਜਾ ਖੜ ਜਾ, ਆ ਜਾਣੀ।
ਖਿੱਚ ਗਈ ਆ ਔਰ ਫੜਾ ਖਿੱਚੀ ਗਈ।
ਸਿੱਧਾ ਖੜ ਜਾ, ਪੱਲਾ ਉੱਡਦਾ ਤੇਰਾ।
ਇਹ ਰੱਖੋ ਇਹ ਚੱਕਣ ਕਿੱਧਰ ਪਾਸੇ ਰੱਖੀ ਰੱਖੀ ਇੱਧਰ ਪਾਸੇ ਨਾ ਇਹ ਸੈੱਟ ਨਹੀਂ ਹੈਗਾ।
ਇਹ ਨੇ ਜੀ
ਲੜਾਈ ਘੱਟ ਜੀ ਲੱਗਦੀ ਆਪਾਂ ਨਾ। ਆ ਦੇਖ, ਮੈਂ ਪਤਾ ਕੀ ਕੀਤਾ ਸੀ, ਐਂ ਰੱਖ ਲਿਆ, ਐਂ ਜਮਾਂ ਥੱਲੇ ਲਾ ਕੇ ਐਂ ਇਕੱਠਾ ਕਰ ਲਿਆ।
ਬਲਜੀਤ ਸਿੰਘ ਪੰਧੇਰ, ਫੋਟੋਗ੍ਰਾਫਰ,
ਆਹ ਦੇਖ, ਐਂ ਇਕੱਠਾ ਕਰਕੇ
ਫੋਟੋਗ੍ਰਾਫਰ।
ਹੱਥ ਫੋਟੋਗ੍ਰਾਫੀ।
ਨਾ ਐਂ ਫੜ ਕੇ ਐਂ ਦੇ ਲਾ ਦੇ ਕਦੇ ਲਾ ਐਂ ਇਹਨਾਂ ਨੂੰ ਐਂ ਲੱਤਾਂ ਕਰਕੇ ਉੱਪਰ।
ਇਹ ਚਾਦਰਾ ਲਗਾਉਣਾ ਸਿਖਾ ਰਹੇ ਨੇ ਜੀ।
ਠੀਕ ਆ, ਦੇਖੀ ਬਲਜੀਤ। ਠੀਕ ਨੀਵਾਂ ਰੱਖ। ਬਲਜੀਤ ਤੂੰ ਖਿੱਚੀ ਮੇਰੀ ਹਾਫ ਜੀ। ਹਾਂ, ਇਹਨਾਂ ਦਾ ਸੁੱਖ ਨਾਲ ਫੋਟੋਗ੍ਰਾਫੀ ਇੰਨੀ ਸੋਹਣੀ ਕਰੀ, ਮੈਂ ਤਾਂ ਤੂੰ ਮਾਨੀ ਪਤਾ
ਬਸ ਬਾਈ, ਵਧੀਆ ਨਹੀਂ ਖਿੱਚੀ
ਜਮਾਂ ਹੀ ਇੱਕ ਫੋਟੋ ਵਧੀਆ ਹੋਈ।
ਬਾਈ ਯਾਰ, ਹੁਣ ਸਾਨੂੰ ਤਾਂ ਖਿੱਚਣੀ ਨਹੀਂ ਆਉਂਦੀ ਬਾਈ, ਸਾਨੂੰ ਤਾਂ ਖਿੱਚਣੀ ਨਹੀਂ ਆਉਂਦੀ
ਨਹੀਂ ਕਿਹੜਾ ਹਾਫ ਜੀ ਖਿੱਚਦੇ।
ਬਾਈ। ਹੁਣ ਤੇਰੀ ਫੋਟੋ ਯਾਰ ਤੈਨੂੰ ਨਹੀਂ ਪਸੰਦ ਆਉਂਦੀ, ਹੁਣ ਇਹ 'ਚ ਸਾਡੇ 'ਚ ਕੀ ਗਲਤੀ ਆ?
ਕਾਲੀ ਹੁੰਦੀ ਆ।
ਨਹੀਂ
ਉਹ ਸੈੱਟ ਕਰਕੇ ਦੇਖ I I S.
ਯਾ ਯਾਰ ਸਰਾ ਹੱਥ ਫੋਟੋਗ੍ਰਾਫੀ ਬਹੁਤ ਤਕੜਾ ਸ਼ੂਟ ਲਾਇਆ ਜੀ ਅੱਜ ਕੱਲ੍ਹ।
ਬਹਿ ਜਾ ਠੀਕ।
और मैं फिर भी तुमको चाहूंगा।
ਇਹ ਇਹ ਅਰਜੀਤ ਸਿੰਘ ਐ ਟੈ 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 ਅਰਜੀਤ ਸਿੰਘ ਦਾ ਗਾਣਾ ਹੈ।
ਚਾਹ ਹੋਣ ਲੱਗਾ ਤਾਂ ਘੰਟਾ ਹੋ ਗਿਆ।
ਚੱਲ ਸਾਢੇ ਬਾਰਾਂ ਹੋ ਜਾਣਾ ਨੇ।
ਉਹ ਪਾਇਆ ਉਹ ਪਾਇਆ ਆ ਜਾ।
ਵਧੀਆ ਨਾਮ ਤਾਂ ਤੈਨੂੰ ਵੀ ਦੇਣ ਵਾਲਾ। ਪਿੱਛੇ ਕੋਈ ਬੈਕਗ੍ਰਾਉਂਡ ਨਹੀਂ, ਕੋਈ ਹੋਰ ਨਹੀਂ।
ਬਾਈ ਆਪਾਂ ਨੂੰ ਕੋਈ ਆਉਂਦਾ ਯਾਰ, ਆਪਾਂ ਨੂੰ ਫੋਟੋ ਖਿੱਚਣੀ ਨਹੀਂ ਆਉਂਦੀ ਵੀਰੇ।
ਦਿਖਾਣੀ ਵਧੀਆ।
ਯਾਰੀਆਂ ਦੇ ਕਿੱਸਿਆਂ 'ਚ ਨਾ ਚੱਲਿਆ। ਯਾਰ ਵੀ ਬਣਿਆ, ਦੁਸ਼ਮਣ ਵੀ ਬਣਿਆ, ਪਰ ਚਮਚੇ ਨਾ ਬਣੇ ਕਿਸੇ ਦੇ ਵੀ ਬੱਲਿਆ। ਯਾਰ ਵੀ ਬਣਿਆ, ਦੁਸ਼ਮਣ।